ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਨੇ ਆਮ ਆਦਮੀ ਪਾਰਟੀ ਨੂੰ ਲੰਮੇ ਹੱਥੀਂ ਲਿਆ। ਦਰਅਸਲ ਮਨੀਸ਼ ਸਿਸੋਦੀਆ ਦੇ ਬਿਆਨ ਦੇ ਉੱਪਰ ਵਿਜੇਂਦਰ ਸਿੰਗਲਾ ਦਾ ਕਹਿਣਾ ਹੈ ਕਿ ਝਾੜੂ ਵਾਲਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਅਜਿਹੇ ਝੂਠ ਬੋਲਣ ਤੋਂ ਬਿਨਾਂ ਹੁਣ ਜਿੱਤ ਨਹੀਂ ਸਕਦੇ। ਇਸ ਮੌਕੇ ਵਿਜੇਂਦਰ ਸਿੰਗਲਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਜੇਕਰ ਸਰਕਾਰ ਪਾਲਿਸੀ ਵਾਪਸ ਨਾ ਲੈਂਦੀ ਤਾਂ ਕਿਸਾਨਾਂ ਦੇ ਨਾਲ ਵੱਡਾ ਧੋਖਾ ਹੋ ਜਾਣਾ ਸੀ। ਦੱਸ ਦਈਏ ਕਿ ਵਿਜੇਂਦਰ ਸਿੰਗਲਾ ਸੰਗਰੂਰ ਵਿਖੇ ਦਿੜ੍ਹਬਾ ਹਲਕੇ ਦੀਆਂ ਕੁਝ ਪੰਚਾਇਤਾਂ ਦੇ ਮੈਂਬਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਦਿੜ੍ਹਬਾ ਤੋਂ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਸਤਨਾਮ ਸਿੰਘ ਸੱਤਾ ਤੇ ਜਗਦੇਵ ਗਾਗਾ ਵੀ ਮੌਜੂਦ ਰਹੇ ਨੇ। ਵਿਜੇਂਦਰ ਸਿੰਗਲਾ ਦਾ ਕਹਿਣਾ ਹੈ ਕਿ ਮੈਨੂੰ ਵਿਸ਼ਵਾਸ ਹੈ ਕਿ ਮੇਰੀ ਪਾਰਟੀ ਮੈਨੂੰ ਸੰਗਰੂਰ ਤੋਂ ਹੀ ਟਿਕਟ ਦੇਵੇਗੀ। ਉਹਨਾਂ ਇਹ ਵੀ ਕਿਹਾ ਕਿ ਅਸੀਂ ਸੰਗਰੂਰ ਦਾ ਵਿਕਾਸ ਇਮਾਨਦਾਰੀ ਦੇ ਨਾਲ ਪਹਿਲਾਂ ਵੀ ਕਰਾਇਆ ਹੈ ਤੇ ਅੱਗੇ ਵੀ ਕਰਾਵਾਂਗੇ।
ਦਿੜਬੇ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਚੋਂ, ਚਾਹੇ ਉਹ ਮਹਿਲਾਂ ਦੀ ਗੱਲ ਹੋਵੇ, ਚਾਹੇ ਗੁੱਜਰਾਂ ਦੀ ਗੱਲ ਹੋਵੇ, ਸਤੌਜ ਦੀ ਗੱਲ ਹੋਵੇ, ਚਾਹੇ ਕਣਕਵਾਲ ਭੰਗੂਆਂ ਦੀ ਗੱਲ ਹੋਵੇ, ਜਵੰਦਿਆਂ ਦੀ ਗੱਲ ਹੋਵੇ, ਢੰਡੋਲੀ ਕਲਾਂ ਦੀ ਗੱਲ ਹੋਵੇ, ਹਰਿਆਊ ਦੀ ਗੱਲ ਹੋਵੇ, ਦੋਗਲਾ, ਦਿੜਬਾ, ਸਾਰੇ ਇਲਾਕੇ ਦੇ ਬਹੁਤ ਸਾਰੇ ਆਗੂ ਸਾਹਿਬਾਨਾਂ ਨੇ, ਜਿਨ੍ਹਾਂ ਨੇ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ ਸੀ, ਉਹਨਾਂ ਦੇ ਸਾਰੇ ਆਗੂ ਸਾਹਿਬਾਨ, ਮੈਂਬਰ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਉਹਨਾਂ ਨੇ ਵੱਡੇ ਪੱਧਰ ਤੇ ਅੱਜ ਆ ਕੇ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਸਾਡੇ ਦੋਨੋਂ ਉਸ ਬਲਾਕ ਦੇ ਬਲਾਕ ਪ੍ਰਧਾਨਾਂ ਦੇ ਸਹਿਮਤੀ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਉੱਥੇ ਦੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਸਤਨਾਮ ਸਿੰਘ ਸੱਤਾ ਜੀ, ਜਗਦੇਵ ਗਾਗਾ ਜੀ ਤੇ ਸਾਡੀ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਦੇ ਸਾਥੀਆਂ ਦੇ ਨਾਲ ਆ ਕੇ ਸ਼ਮੂਲੀਅਤ ਕੀਤੀ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜੇ ਅੱਜ ਪੰਚਾਇਤਾਂ ਦੇ ਮੌਜੂਦਾ ਮੈਂਬਰ ਮੌਜੂਦਾ ਸਰਕਾਰ ਦੀ ਪਾਰਟੀ ਨੂੰ ਛੱਡ ਕੇ ਕਾਂਗਰਸ 'ਚ ਸ਼ਮੂਲੀਅਤ ਕਰ ਰਹੇ ਹੈ, ਤੁਸੀਂ ਇਸ ਤੋਂ ਸਮਝ ਸਕਦੇ ਹੋ ਕਿ ਲੋਕਾਂ ਦਾ ਜ਼ਮੀਨ ਪੱਧਰ ਤੇ ਕੀ ਹਾਲ ਹੈ। ਜੋ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਉਸ ਪਾਰਟੀ ਨੇ ਲੋਕਾਂ ਨਾਲ ਕੀਤਾ, ਉਸ ਵਾਅਦੇ ਨੂੰ ਪੂਰਾ ਨਹੀਂ ਕੀਤਾ। ਅੱਜ ਲੋਕ ਤਰਾਹੀ ਤਰਾਹੀ ਕਰ ਰਹੇ। ਪੰਜਾਬ 'ਚ ਨਸ਼ੇ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਹੋਵੇ, ਪੰਜਾਬ ਦੇ ਅਮਨ ਸ਼ਾਂਤੀ ਦੀ ਗੱਲ ਹੋਵੇ, ਜਿੰਨੇ ਬੜੇ ਮੁੱਦੇ, ਇਲੀਗਲ ਮਾਈਨਿੰਗ ਨੂੰ ਰੋਕਣ ਦੀ ਗੱਲ ਹੋਵੇ, ਆਪਾਂ ਸਾਰੇ ਦੇਖ ਰਹੇ ਹਾਂ ਕਿ ਕਿਸੇ ਮੁੱਦੇ ਦੇ ਉੱਪਰ ਕੋਈ ਜੋ ਵਾਅਦਾ ਬਦਲਾਅ ਦੀ ਸਰਕਾਰ ਨੇ ਕੀਤਾ ਸੀ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਅੱਜ ਲੋਕ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਸਰਕਾਰ ਨੇ ਅੱਜ 4 ਸਾਲ ਬਾਅਦ ਅਨਾਉਂਸ ਕੀਤੀਆਂ ਜਾਂ ਹੋਣ ਜਾ ਰਹੀਆਂ। ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਉਹ ਚੋਣਾਂ ਹੋ ਗਈਆਂ, ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਲੋਕ ਇਸ ਪਾਰਟੀ ਦਾ ਹੂੰਝਾ ਫੇਰਨਗੇ ਪੰਜਾਬ 'ਚ।
ਠੀਕ ਹੈ ਗੱਲ ਕਿ ਨਹੀਂ? ਇਹਦਾ ਸੈਂਪਲ ਹੈ। ਤੋ ਇਸ ਕਰਕੇ ਮੈਂ ਇਹ ਸਮਝਦਾ ਕਿ ਜਦੋਂ ਵੀ ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਉਹਨਾਂ ਨੂੰ ਕਦੇ ਵੀ ਚੋਣਾਂ ਵੇਲੇ ਆ ਕੇ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ, ਇਵੈਲੂਏਟ ਕਰਨਾ ਚਾਹੀਦਾ। ਸਾਨੂੰ ਵੀ ਉਰੇ ਜ਼ਿੰਮੇਵਾਰੀ ਮਿਲੀ ਹੈ, ਇਲਾਕੇ ਦੇ ਵਿੱਚ ਲੋਕਾਂ ਨੇ ਸਾਨੂੰ ਵੀ ਪਿਆਰ ਦਿੱਤਾ ਸੀ। ਇੱਕੋ ਸੋਚ ਰੱਖੀ ਕਿ ਆਪਣੇ ਇਲਾਕੇ ਦੀ ਤਰੱਕੀ ਕਰਨੀ ਹੈ, ਇਲਾਕੇ ਦੇ ਲੋਕਾਂ ਵਾਸਤੇ ਤਰੱਕੀ ਕਰਨੀ ਹੈ, ਇਲਾਕਾ ਅੱਗੇ ਜਾਵੇ, ਜੋ ਇੱਥੇ ਇਲਾਕੇ ਨੂੰ ਲੋੜ ਹੈ ਉਹ ਇਲਾਕੇ ਵਾਸਤੇ ਉਸ ਪ੍ਰੋਜੈਕਟਾਂ ਨੂੰ ਅਸੀਂ ਲੈ ਕੇ ਆਏ। ਚੋਣਾਂ 'ਚ ਕਮਜ਼ੋਰ ਰਹਿ ਗਏ, ਕੋਈ ਗੱਲ ਨਹੀਂ, ਪਰ ਮਨ ਨੂੰ ਤਾਂ ਤਸੱਲੀ ਹੈ ਨਾ ਕਿ ਲੋਕਾਂ ਵਾਸਤੇ ਕੰਮ ਕਰ ਸਕੇ।
ਸਾਹਿਬ, ਯਾਦ ਕਰਦੇ ਨੇ ਲੋਕ ਕਿ ਜਿੰਨਾ ਕੰਮ ਸਿੰਗਲਾ ਸਾਹਿਬ ਨੇ ਕਰਵਾਤਾ, ਕੋਈ ਕਰਵਾ ਹੀ ਨਹੀਂ ਸਕਦਾ ਆਉਣ ਵਾਲੇ ਟਾਈਮ ਦੇ।
ਨਹੀਂ, ਕੋਈ ਗੱਲ ਨਹੀਂ, ਇਹ ਤਾਂ ਜ਼ਿੰਮੇਵਾਰੀ ਹੁੰਦੀ ਹੈ ਨੁਮਾਇੰਦਿਆਂ ਦੀ। ਇਹੀ ਮੈਂ ਕਿਹਾ, ਕੋਈ ਵੀ ਬੰਦਾ ਜਿਹਨੂੰ ਲੋਕ ਚੁਣਦੇ ਹੈ, ਲੋਕ ਇੱਕ ਉਮੀਦ ਨਾਲ ਚੁਣਦੇ ਹੈ, ਚਾਹੇ ਉਹ ਵਿਜੇਂਦਰ ਸਿੰਗਲਾ ਨੂੰ ਚੁਣਿਆ ਹੋਵੇ ਤੇ ਚਾਹੇ ਬਾਕੀ ਆਗੂ ਸਾਹਿਬਾਨਾਂ ਨੂੰ ਚੁਣਿਆ ਹੋਵੇ। ਗੱਲ ਤਾਂ ਇਹ ਹੈ ਕਿ ਉਹ ਲੋਕ ਜਿਹੜੇ ਚੁਣੇ ਜਾਂਦੇ ਆ, ਉਹ ਆਪਣੀ ਜ਼ਿੰਮੇਵਾਰੀ ਤੇ ਖਰੇ ਉਤਰਦੇ ਹੈ ਕਿ ਨਹੀਂ ਉਤਰਦੇ।
ਸਰ, ਸਿਸੋਦੀਆ ਸਾਹਿਬ ਦਾ ਬਿਆਨ ਬੜਾ ਵਾਇਰਲ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਇਹ ਤਾਂ ਤੁਸੀਂ ਸੋਚ ਸਕਦੇ ਹੋ ਕਿ ਅੱਜ ਜੇ ਲੋਕ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਚ ਆ ਰਹੇ ਹੈ ਤੇ ਉਹਨਾਂ ਨੂੰ ਇਹ ਬਿਆਨ ਦੇਣੇ ਇਸ ਕਰਕੇ ਪੈ ਰਹੇ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਸ ਤੋਂ ਬਿਨਾਂ ਅਸੀਂ ਜਿੱਤ ਨਹੀਂ ਸਕਦੇ। ਤੇ ਪੰਜਾਬ ਦੇ ਲੋਕ ਅਣਖੀ ਲੋਕ ਹੈ, ਪੰਜਾਬ ਦੇ ਲੋਕ ਕਦੇ ਮੁੜੇ ਨਹੀਂ। ਜੇ ਮੋਦੀ ਸਾਹਿਬ ਦੀ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ, ਭਾਵੇਂ 750 ਤੋਂ ਵੱਧ ਕਿਸਾਨ ਸ਼ਹੀਦ ਹੋ ਗਿਆ, ਪਰ ਉਹ ਤਿੰਨ ਕਾਲੇ ਕਾਨੂੰਨ ਵਾਪਸ ਹੋਣੇ ਪਏ। ਅੱਜ land pooling policy Aam Aadmi party ਲੈ ਕੇ ਆਈ। ਪੰਜਾਬ ਦਾ ਜਿਹੜਾ ਖੇਤ ਹੈ ਨਾ, ਉਸ ਖੇਤ ਚੋਂ ਇਕੱਲੇ ਕਿਸਾਨ ਨੂੰ ਰੋਟੀ ਨਹੀਂ ਮਿਲਦੀ, ਉਸ ਖੇਤ ਚੋਂ ਗਰੀਬ ਨੂੰ ਰੋਟੀ ਮਿਲਦੀ ਹੈ, ਉਸ ਖੇਤ ਚੋਂ ਆੜ੍ਹਤੀ ਨੂੰ ਰੋਟੀ ਮਿਲਦੀ ਹੈ, ਉਸ ਖੇਤ ਚੋਂ ਦੁਕਾਨਦਾਰ ਨੂੰ ਰੋਟੀ ਮਿਲਦੀ ਹੈ, ਉਸ ਖੇਤ ਚੋਂ ਪੰਜਾਬ ਦੀ ਆਰਥਿਕਤਾ ਨੂੰ ਮਜ਼ਬੂਤੀ ਮਿਲਦੀ ਹੈ। ਤੋ ਜਿਹੜੀ ਜ਼ਮੀਨ 60,000 ਏਕੜ ਐਕਵਾਇਰ ਕਰਨ ਦੀ ਗੱਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ, ਤੇ ਅੱਜ ਜੇ ਕਿਸੇ ਦੀ ਜ਼ਮੀਨ ਐਕਵਾਇਰ ਹੋ ਜਾਂਦੀ ਤਾਂ ਪਤਾ ਨਹੀਂ ਮੁੜ ਕੇ ਉਹਦੀ ਜਗ੍ਹਾ ਤੇ ਪਲਾਟ ਕਿਹੜੀ ਜਗ੍ਹਾ ਤੇ ਮਿਲਣਾ, ਬੰਜਰ ਜ਼ਮੀਨ 'ਚ ਮਿਲਣਾ ਕਿ ਕਿਸ ਤੇ ਮਿਲਣਾ। ਇਹ ਤਾਂ ਜੇ ਇਹ ਸਕੀਮ ਚਲਾਉਣੀ ਹੈ ਤਾਂ ਜਿਹੜੀਆਂ ਬੰਜਰ ਜ਼ਮੀਨਾਂ ਉਹਨਾਂ ਦੇ ਆਬਾਦ ਕਰਨ ਵਾਸਤੇ ਚਲਾਓ, ਜਿਹੜੀ ਖੇਤੀ ਵਾਸਤੇ ਜ਼ਮੀਨਾਂ ਸਹੀ ਨਹੀਂ ਹੈ ਜਾਂ ਜਿੱਥੇ ਖੇਤੀ ਦੇ ਵਿੱਚ ਫਸਲ ਨਹੀਂ ਹੁੰਦੀ। ਬਹੁਤ ਸਾਰੀਆਂ ਬੜੀਆਂ ਫੈਕਟਰੀਆਂ ਲੱਗੀਆਂ ਨੇ, ਬੰਦ ਪਈਆਂ, ਉੱਥੇ ਅਰਬਨ ਅਸਟੇਟ ਕੱਟੋ ਤਾਂ ਕਿ ਉੱਥੇ ਉਸ ਜ਼ਮੀਨ ਦੇ ਉੱਪਰ ਜਿੱਥੇ ਖੇਤੀ ਨਹੀਂ ਹੁੰਦੀ, ਉਹ ਜ਼ਮੀਨ ਨੂੰ ਆਪਾਂ ਅਰਬਨ ਸੈਕਟਰ ਕੱਟਣ ਵਾਸਤੇ ਵਰਤੀਏ ਤਾਂ ਕਿ ਸਰਕਾਰ ਨੂੰ ਵੀ ਆਮਦਨੀ ਆਵੇ ਤੇ ਉਹ ਜ਼ਮੀਨਾਂ ਆਬਾਦ ਹੋਣ। ਉੱਥੇ ਕੋਈ ਅਗਰ ਅਰਬਨ ਇਨਫਰਾਸਟ੍ਰਕਚਰ ਆਂਦਾ ਹੈ ਤਾਂ ਉਹਦੇ ਨਾਲ ਉਹਦੇ ਆਲੇ ਦੁਆਲਾ ਆਬਾਦ ਹੁੰਦਾ, ਉਹਦੇ ਆਲੇ ਦੁਆਲੇ ਨੂੰ ਫਾਇਦਾ ਹੁੰਦਾ। ਤੋ ਇਸ ਕਰਕੇ ਲਹਿਰੇ ਗਾਗੇ ਹਲਕੇ 'ਚ 500 ਏਕੜ ਜ਼ਮੀਨ ਹੈ, ਕੁਝ ਇਲਾਕੇ ਦੀ ਜ਼ਮੀਨ ਦੇ 'ਚ ਪਾਣੀ ਦੀ ਮਾਰ ਹੈ, ਉਹਨੂੰ ਛੱਡ ਕੇ ਬਾਕੀ ਦੀ ਜਿਹੜੀ ਜ਼ਮੀਨ ਹੈ ਜਿੱਥੇ ਖੇਤੀ ਨਹੀਂ ਹੁੰਦੀ ਤੇ ਉਸੇ ਅਰਬਨ ਅਸਟੇਟ ਲੈ ਕੇ ਆਓ ਤਾਂ ਕਿ ਉਹ ਕਿਸਾਨਾਂ ਨੂੰ ਵੀ ਪੈਸਾ ਮਿਲੇ ਤੇ ਉਹਦੇ ਨਾਲ ਜਦੋਂ ਅਰਬਨ ਇਨਫਰਾਸਟ੍ਰਕਚਰ ਆਂਦਾ ਹੈ ਜਾਂ ਅਰਬਨ ਉਸਾਰੀ ਹੁੰਦੀ ਹੈ ਤਾਂ ਉਹਦੇ ਨਾਲ ਬਾਕੀ ਦੇ ਇਲਾਕੇ ਦੇ ਲੋਕਾਂ ਦੇ ਵਿੱਚ ਉਹਨਾਂ ਦੀ ਆਮਦਨੀ 'ਚ ਵਾਧਾ ਹੁੰਦਾ। ਸੋ ਇਸ ਕਰਕੇ ਸਕੀਮਾਂ ਉੱਥੇ ਲੈ ਕੇ ਆਉਣੀਆਂ ਚਾਹੀਦੀਆਂ। ਤੇ ਜੇ ਅੱਜ 60,000 ਏਕੜ ਖੇਤੀ ਵਾਲੀ ਜ਼ਮੀਨ ਸਰਕਾਰ ਐਕਵਾਇਰ ਕਰ ਲੈਂਦੀ ਜਾਂ ਐਕਵਾਇਰ ਹੋ ਜਾਂਦੀ ਹੈ ਤਾਂ ਸਾਡੇ ਪੰਜਾਬ ਦੀ 60,000 ਏਕੜ ਜ਼ਮੀਨ ਜਿੱਥੋਂ ਲੋਕਾਂ ਦੇ ਪੇਟ ਭਰਨ ਵਾਸਤੇ ਅੰਨ ਪੈਦਾ ਹੁੰਦਾ ਹੈ, ਉਹ 60,000 ਏਕੜ 'ਚ ਅੰਨ ਪੈਦਾ ਹੋਣਾ ਬੰਦ ਹੋ ਜਾਂਦਾ। ਉਹ 60,000 ਏਕੜ 'ਚੋਂ ਲੋਕਾਂ ਦੀ ਜਿਹੜੀ ਆਮਦਨੀ ਹੈ, ਉਹ ਬੰਦ ਹੋ ਜਾਂਦੀ। ਲੋਕਾਂ ਦਾ ਪੇਟ ਭਰਨ ਦਾ ਕੰਮ ਬੰਦ ਹੋ ਜਾਂਦਾ। ਗਰੀਬ ਨੂੰ ਖੇਤ 'ਚ ਕੰਮ ਕਰਨਾ ਮਿਲਣਾ ਓਨਾ ਘਟ ਜਾਂਦਾ। ਦੂਜੇ ਪਾਸੇ ਕਹਿੰਦੇ ਆ ਕਿ ਨੌਜਵਾਨ ਬੱਚੇ ਬਾਹਰ ਜਾ ਰਹੇ ਹੈ। ਉਹ ਪਹਿਲਾਂ ਤਾਂ ਬੱਚੇ ਖੇਤਾਂ 'ਚ ਪਹਿਲੇ ਨਹੀਂ ਕੰਮ ਕਰਨ ਜਾਂਦੇ ਜ਼ਿਆਦਾ, ਤੇ ਜੇ 60,000 ਏਕੜ ਜ਼ਮੀਨ ਇਸ ਗੱਲ ਵਾਸਤੇ ਐਕਵਾਇਰ ਹੋ ਜਾਂਦੀ ਤਾਂ ਜੋ ਹੋਰ ਖੇਤ ਘਟ ਜਾਂਦੇ ਸਾਡੇ।
ਸਿੰਗਲਾ ਸਾਹਿਬ, ਲੋਕਾਂ ਦੇ ਵਿੱਚ ਗੱਲ ਵਾਇਰਲ ਹੋ ਰਹੀ ਕਿ ਸਿੰਗਲਾ ਸਾਹਿਬ ਨੇ ਚੋਣ ਨਹੀਂ ਲੜਨੀ, ਲੇਕਿਨ ਤੁਹਾਡੀ ਸਪੀਚ ਰਾਹੀਂ ਤੁਹਾਨੇ ਲੋਕਾਂ ਨੂੰ ਦੱਸ ਦਿੱਤਾ ਕਿ ਚੋਣ ਮੈਂ ਇੱਥੋਂ ਹੀ ਲੜਨੀ ਹੈ, ਜਿਹਦੇ ਕਰਕੇ ਵਿਰੋਧੀ ਚੁੱਪ ਹੋ ਗਏ।
ਗੱਲ ਵਿਰੋਧੀਆਂ ਦੀ ਨਾ, ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਉਹ ਮੈਨੂੰ ਇਸ ਜਗ੍ਹਾ ਤੋਂ ਪਾਰਟੀ ਕਿਤੇ ਹੋਰ ਜਗ੍ਹਾ ਤੇ ਚੋਣ ਲੜਨ ਲਈ ਭੇਜ ਦੇ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੀ ਪਾਰਟੀ ਮੈਨੂੰ ਇਸ ਜਗ੍ਹਾ ਤੇ ਚੋਣ ਲੜਨ ਵਾਸਤੇ ਮੌਕਾ ਦੇਊਗੀ। ਔਰ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਆਉਣ ਵਾਲੇ ਸਮੇਂ 'ਚ ਵਿਜੇਂਦਰ ਸਿੰਗਲਾ ਸੰਗਰੂਰ ਤੋਂ ਚੋਣ ਲੜੂਗਾ। ਸੰਗਰੂਰ ਦੇ ਲੋਕਾਂ ਨੇ ਵਿਜੇਂਦਰ ਸਿੰਗਲਾ ਨੂੰ ਤਾਕਤ ਦਿੱਤੀ ਹੈ। ਸੰਗਰੂਰ ਵਾਸਤੇ ਮੈਂ ਕੰਮ ਕਰ ਸਕਿਆ। ਦੋ ਬੜੇ ਹਸਪਤਾਲ ਸਾਡੇ ਇਲਾਕੇ 'ਚ ਆਏ ਹੈ। ਪੰਜਾਬ ਦੇ ਵਿੱਚ ਹੀ ਨਹੀਂ, ਆਸ-ਪਾਸ ਦੇ ਕਈ ਸੂਬਿਆਂ ਦੀ ਗੱਲ ਕਰੋ, ਕਿਸੇ ਜਗ੍ਹਾ ਦੇ ਉੱਪਰ ਵੀ ਦੋ ਭਾਰਤ ਸਰਕਾਰ ਦੇ ਹਸਪਤਾਲ ਕਿਤੇ ਕਾਇਮ ਨਹੀਂ ਹੋਏ। ਔਰ ਆਉਣ ਵਾਲੇ ਸਮੇਂ 'ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਦੁਬਾਰਾ ਆਊਗੀ ਤਾਂ ਮੈਡੀਕਲ ਕਾਲਜ ਜੋ ਕਾਂਗਰਸ ਨੇ ਮਨਜ਼ੂਰ ਕੀਤਾ ਸੀ, ਉਹ ਵੀ ਦੁਬਾਰਾ ਅਸੀਂ ਸੰਗਰੂਰ ਵਿੱਚ ਖੜ੍ਹਾ ਕਰਾਂਗੇ, ਤਾਂ ਕਿ ਸਾਡਾ ਸੰਗਰੂਰ ਮੈਡੀਕਲ ਹੱਬ ਦੇ ਰੂਪ ਵਿੱਚ ਖੜ੍ਹਾ ਹੋ ਸਕੇ। ਔਰ ਇਹੀ ਨਹੀਂ, ਖੇਡਾਂ ਦਾ ਅਦਾਰਾ ਹੋਵੇ, ਸਕੂਲਾਂ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਪਿੰਡਾਂ 'ਚ ਕੈਮਰੇ ਲਾਉਣ ਦੀ ਗੱਲ ਹੋਵੇ, ਸਾਡੇ ਸਰਕਾਰੀ ਸਕੂਲਾਂ 'ਚ ਜਿੱਥੇ ਗਰੀਬ ਬੱਚਿਆਂ ਦੇ ਬੱਚੇ ਪੜ੍ਹਨ ਜਾਂਦੇ ਆ, ਉਹਨਾਂ ਨੂੰ ਸਹੂਲਤਾਂ ਦੀ ਗੱਲ ਹੋਵੇ, ਕਿਸੇ ਚੀਜ਼ 'ਚ ਅੱਜ ਤੱਕ ਕੋਈ ਕਮੀ ਨਹੀਂ ਛੱਡੀ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਕੰਮ ਰਹਿ ਗਏ, ਉਹ ਵੀ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਜੋ ਸੋਚ ਹੋਊਗੀ, ਉਹਦੇ ਆਧਾਰ ਤੇ ਪੂਰਾ ਕਰਕੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਰੱਖਾਂਗੇ। ਔਰ ਸਰਬਪੱਖੀ ਵਿਕਾਸ ਪੰਜਾਬ ਦਾ, ਸੰਗਰੂਰ ਦਾ ਤੇ ਸੰਗਰੂਰ ਦੇ ਨਾਲ ਦੇ ਇਲਾਕਿਆਂ ਦਾ ਦੱਬ ਕੇ ਕਰਨ ਵਾਸਤੇ ਜ਼ੋਰਦਾਰ ਤਰੀਕੇ ਨਾਲ ਆਵਾਜ਼ ਚੱਕਾਂਗੇ, ਕਿਉਂਕਿ ਉਹ ਸੰਗਰੂਰ ਦੇ ਲੋਕ ਹੈ ਜਿਨ੍ਹਾਂ ਨੇ ਹਮੇਸ਼ਾ ਪਿਆਰ, ਸਤਿਕਾਰ, ਆਸ਼ੀਰਵਾਦ ਇਸ ਨਿਮਾਣੇ ਜਿਹੇ ਦਾਸ ਦੇ ਸਿਰ ਤੇ ਹਮੇਸ਼ਾ ਰੱਖਿਆ ਹੈ ਔਰ ਇੰਨਾ ਪਿਆਰ ਦਿੱਤਾ ਹੈ।